ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੇ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਦਬ ਸਤਿਕਾਰ ਦੇ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਲੜੀਵਾਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਵਿਚਾਰ, ਤਿਲੰਗ ਰਾਗ ਦੇ ਦੂਜੇ ਸ਼ਬਦ ਦਾ ਪਾਠ ਆਪ ਸੰਗਤਾਂ ਨੇ ਰਲ ਮਿਲ ਕੇ ਕੀਤਾ ਹੈ। ਸਤਿਗੁਰੂ ਜੀ ਨੇ ਜੋ ਸੁਚੱਜਾ ਗਿਆਨ ਸੁਮਤ ਸਾਨੂੰ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕੀਤੀ ਹੈ, ਉਸ ਨੂੰ ਵਿਚਾਰਨ ਤੇ ਸਮਝਣ ਦਾ ਯਤਨ ਕਰੀਏ। ਸ਼ਬਦ ਦੀ ਅਰਬਤਾ ਹੈ ਤਿਲੰਗ ਮਹੱਲਾ 9ਵਾਂ। ਸ਼ਬਦ ਦਾ ਪਹਿਲਾ ਪਦਾ ਹੀ ਰਹਾਉ ਵਾਲਾ ਪਦਾ ਹੈ। ਜਾਗ ਲੇਹੁ ਰੇ ਮਨਾ, ਜਾਗ ਲੇਹੁ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਸਤਿਗੁਰੂ ਨੇ ਮਨ ਨੂੰ ਸੰਬੋਧਨ ਕੀਤਾ। ਮਨ ਨੂੰ ਸੰਬੋਧਨ ਕਰਦਿਆਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ, ਮਨਾ ਜਾਗ, ਕਹਾਂ ਗਾਫਲ ਸੋਇਆ। ਗਾਫਲ ਉੱਦਾਂ ਅਰਬੀ ਦਾ ਸ਼ਬਦ ਹੈ ਜਿਹਦਾ ਮਤਲਬ ਹੈ ਬੇਸਮਝ। ਮਨਾ ਜਾਗ। ਹੁਣ ਜਾਗਣ ਦਾ ਅਰਥ ਥੋੜ੍ਹਾ ਜਿਹਾ ਆਪਾਂ ਸਮਝ ਲਈਏ। ਜਦੋਂ ਸਤਿਗੁਰੂ ਸਾਨੂੰ ਸਮਝਾ ਰਹੇ ਨੇ ਬਾਣੀ ਦੇ ਵਿੱਚ ਜਾਗ, ਤੇ ਬੰਦਾ ਕਿਹਾ ਜਾਗ ਤੇ ਰਿਹਾ ਹਾਂ। ਇੱਕ ਨੀਂਦ ਹੁੰਦੀ ਹੈ ਸਰੀਰਕ ਨੀਂਦ। ਸਰੀਰਕ ਨੀਂਦ ਕੁਝ ਘੰਟਿਆਂ ਦੀ ਹੁੰਦੀ ਹੈ, ਉਸ ਤੋਂ ਬਾਅਦ ਕੋਈ ਅਲਾਰਮ ਵੱਜੇ, ਕਿਤੇ ਖੜਾਕ ਹੋਵੇ ਜਾਂ ਸੁਭਾਵਕ ਹੀ ਨੀਂਦ ਪੂਰੀ ਹੋਣ ਤੋਂ ਬਾਅਦ ਬੰਦੇ ਦੀ ਜਾਗ ਖੁੱਲ੍ਹ ਜਾਂਦੀ ਹੈ। ਸਰੀਰ ਦੀ ਨੀਂਦ ਕੁਝ ਸਮਾਂ ਪਾ ਕੇ ਖੁੱਲ੍ਹ ਸਕਦੀ ਹੈ। ਜਦੋਂ ਸਤਿਗੁਰੂ ਨੇ ਮਨ ਦੀ ਨੀਂਦ ਦਾ ਜ਼ਿਕਰ ਕੀਤਾ, ਉਹ ਬੜੀ ਭਿਆਨਕ ਹੈ। ਹੁਣ ਇਹਨੂੰ ਸੌਖੇ ਜਿਹੇ ਲਫ਼ਜ਼ਾਂ ਦੇ ਵਿੱਚ ਮੈਂ ਆਪ ਜੀ ਦੇ ਸਾਹਮਣੇ ਰੱਖਾਂ, ਗੱਲ ਤੁਹਾਡੀ ਪਕੜ ਦੇ ਵਿੱਚ ਆਏਗੀ। ਮਨ ਦੀ ਨੀਂਦ ਦਾ ਮਤਲਬ ਹੈ ਬੇਸਮਝੀ। ਜਦੋਂ ਸਤਿਗੁਰੂ ਨੇ ਬਾਣੀ ਦੇ ਵਿੱਚ ਮਨ ਦੇ ਸੌਣ ਦਾ ਜ਼ਿਕਰ ਕੀਤਾ ਤੇ ਉਹਦਾ ਜ਼ਿਕਰ ਕੀਤਾ ਬੇਸਮਝੀ, ਵੀ ਸਭ ਕੁਝ ਪਤਾ ਹੋਣ ਤੋਂ ਬਾਅਦ ਵੀ, ਸਭ ਕੁਝ ਜਾਣਨ ਤੋਂ ਬਾਅਦ ਵੀ ਬੰਦਾ ਉਸ ਪਾਸੇ ਵੱਲ ਧਿਆਨ ਹੀ ਨਹੀਂ ਦੇ ਰਿਹਾ, ਤੇ ਇਹਦਾ ਮਤਲਬ ਇਹ ਹੈ ਵੀ ਇਹਨੂੰ ਪਤਾ ਜ਼ਰੂਰ ਹੈ ਪਰ ਇਹ ਸੁੱਤਾ ਪਿਆ ਹੈ, ਇਹਨੂੰ ਸਮਝ ਨਹੀਂ ਆ ਰਹੀ। ਇੱਕ ਸੌਖੀ ਜਿਹੀ ਉਦਾਹਰਣ ਇਹਦੇ ਨਾਲ ਜੋੜੀਏ। ਕਈ ਵਾਰ ਕੁਝ ਸਾਡੇ ਪਰਿਵਾਰ ਦੇ ਵਿੱਚ ਇਹੋ ਜਿਹੇ ਜੀਅ ਹੁੰਦੇ ਆ ਜਿਨ੍ਹਾਂ ਨੂੰ ਨੀਂਦ ਦੇ ਵਿੱਚ ਬੋਲਣ ਤੇ ਉੱਠ ਕੇ ਚੱਲਣ ਦੀ ਆਦਤ ਹੁੰਦੀ ਹੈ, ਮੈਨੂੰ ਵੀ ਹੈ। ਤੇ ਕਈ ਵਾਰ ਇੰਜ ਵਾਪਰਦਾ ਵੀ ਸੁੱਤਾ ਪਿਆ ਇਨਸਾਨ ਬੋਲਦਾ ਹੈ। ਉਹ ਤੁਰ ਪਿਆ, ਉੱਠ ਕੇ ਤੁਰ ਪਿਆ। ਹੁਣ ਜਿੱਦਾਂ ਸਾਧਾਰਨ ਉੱਠਦੇ ਨੇ ਉਸੇ ਤਰੀਕੇ ਦੇ ਨਾਲ ਉੱਠਿਆ, ਉਸੇ ਤਰੀਕੇ ਨਾਲ ਉਹਨੇ ਜੋੜੇ ਪਾਏ, ਉਸੇ ਤਰੀਕੇ ਨਾਲ ਉਹਨੇ ਕੁੰਡਾ ਖੋਲ੍ਹਿਆ, ਬਾਹਰ ਚਲਾ ਗਿਆ। ਹੁਣ ਜਦੋਂ ਉੱਥੇ ਜਾ ਕੇ ਉਹਨੂੰ ਜਾਗ ਆਈ ਤੇ ਉੱਥੇ ਜਾ ਕੇ ਕਹਿੰਦਾ, ਮੈਂ ਇੱਥੇ ਕਿੱਦਾਂ ਆ ਗਿਆ? ਮੈਂ ਤੇ ਆਪਣੇ ਬੈੱਡਰੂਮ ਦੇ ਵਿੱਚ ਸੀ, ਮੈਂ ਤੇ ਬੈੱਡ ਤੇ ਸੁੱਤਾ ਪਿਆ ਸੀ, ਮੈਂ ਇੱਥੇ ਕਿੱਦਾਂ ਆ ਗਿਆ? ਹੁਣ ਜਦੋਂ ਇਹਦੀ ਹੋਰ ਥੋੜ੍ਹੀ ਜਿਹੀ ਵਿਆਖਿਆ ਦੇ ਵਿੱਚ ਜਾਈਏ ਤੇ ਇਹਦੇ ਜਿਹੜਾ ਦੋ ਤਰੀਕੇ ਦੇ ਮਨ ਦਾ ਜ਼ਿਕਰ ਜਦੋਂ ਆਏਗਾ ਨਾ, ਸੁਚੇਤ ਮਨ ਤੇ ਅਚੇਤ ਮਨ, ਜਿਹਨੂੰ ਤੁਸੀਂ ਕਹਿੰਦੇ ਹੋ ਵੀ ਕੌਨਸ਼ੀਅਸ ਮਾਈਂਡ ਤੇ ਅਨਕੌਂਸ਼ੀਅਸ ਮਾਈਂਡ। ਹੁਣ ਉਹ ਉਸੇ ਤਰੀਕੇ ਦੀ ਗੱਲ ਹੈ ਵੀ ਜਿਹੜਾ ਅਚੇਤ ਮਨ ਹੈ ਉਹਦੇ ਵਿੱਚ ਸਾਰਾ ਕੁਝ ਭਰਿਆ ਪਿਆ ਹੈ, ਤੇ ਜਦੋਂ ਇਨਸਾਨ ਨੀਂਦ ਦੇ ਵਿੱਚ ਤੁਰਿਆ ਜਾ ਰਿਹਾ, ਉਹ ਅਚੇਤ ਮਨ ਸਾਰਾ ਕੁਝ ਕਰ ਰਿਹਾ। ਅਸੀਂ ਇਸੇ ਲੜੀ ਦੇ ਵਿੱਚ ਨਾ ਇੱਕ ਪਿੱਛੇ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਸ਼ਬਦ ਵਿਚਾਰਿਆ ਸੀ, ਨਰ ਅਚੇਤ ਪਾਪ ਤੇ ਡਰ ਰੇ। ਉੱਥੇ ਮਹਾਰਾਜ ਨੇ ਅਚੇਤ ਲਫ਼ਜ਼ ਵਰਤਿਆ ਸੀ। ਖੈਰ, ਗੁਰੂ ਤੇਗ ਬਹਾਦਰ ਸਾਹਿਬ ਮਨ ਨੂੰ ਕਹਿ ਰਹੇ ਆ, ਮਨਾ ਜਾਗ, ਥੋੜ੍ਹੀ ਜਿਹੀ ਸਮਝ ਲੈ ਕੇ ਆ, ਤੇਰੇ ਨਾਲ ਆਲੇ ਦੁਆਲੇ ਕੀ ਹੋ ਰਿਹਾ ਹੈ, ਇਹਨੂੰ ਥੋੜ੍ਹਾ ਜਿਹਾ ਸਮਝ।
ਜਾਗ। ਹੁਣ ਜਾਗਣ ਦਾ ਮਤਲਬ ਹੈ ਸੁਚੇਤ ਹੋਣਾ, ਸਾਵਧਾਨ ਹੋਣਾ। ਜੋ ਕੁਝ ਵਾਪਰ ਰਿਹਾ ਹੈ, ਕਈ ਵਾਰ ਅਸੀਂ ਨਾ ਆਪਣੇ ਬੱਚੇ ਨੂੰ ਜਾਂ ਆਪਣੇ ਘਰ ਦੇ ਵਿੱਚ ਅਸੀਂ ਕੋਈ ਗੱਲ ਸਮਝਾ ਰਹੇ ਹੋਈਏ, ਟੀਚਰ ਕਲਾਸ ਦੇ ਵਿੱਚ ਕੋਈ ਗੱਲ ਸਮਝਾ ਰਿਹਾ ਹੋਵੇ ਤੇ ਸਾਰੀ ਗੱਲ ਸਮਝਾਉਣ ਤੋਂ ਬਾਅਦ ਸਾਹਮਣੇ ਵਾਲਾ ਬੈਠਾ ਹੋਇਆ ਅੱਖਾਂ ਖੋਲ੍ਹ ਕੇ ਸਾਡੀ ਸਾਰੀ ਗੱਲ ਸੁਣ ਰਿਹਾ ਹੈ, ਉਸ ਤੋਂ ਬਾਅਦ ਵੀ ਉਹਨੂੰ ਸਮਝ ਨਾ ਲੱਗੇ, ਅਸੀਂ ਕਹਿੰਦੇ ਤੂੰ ਸੁੱਤਾ ਸੀ। ਹਾਂ, ਇਹਦਾ ਸਿੱਧਾ ਜਿਹਾ ਮਤਲਬ Gurbani ਦੇ ਮੁਤਾਬਕ ਕੋਈ ਬੰਦਾ ਅੱਖਾਂ ਖੋਲ੍ਹ ਕੇ ਤੁਹਾਡੀ ਗੱਲ ਸੁਣ ਰਿਹਾ ਹੈ ਪਰ ਉਹਦੇ ਪਾਸੇ ਧਿਆਨ ਨਹੀਂ ਦੇ ਰਿਹਾ, ਇਹਦਾ ਮਤਲਬ ਉਹ ਮਾਨਸਿਕ ਤੌਰ ਤੇ ਸੁੱਤਾ ਪਿਆ ਹੈ। ਬੰਦਾ ਕੋਲ ਬੈਠਾ, ਉਹਦੇ ਕੋਲੋਂ ਕੋਈ ਸਮਾਨ ਚੁੱਕ ਕੇ ਲੈ ਗਿਆ ਤੇ ਅਸੀਂ ਕਹਿੰਦੇ ਵੀ ਤੂੰ ਸੁੱਤਾ ਸੀ। ਹੁਣ ਉਹਦਾ ਮਤਲਬ ਕੀ ਹੈ? ਉਹਦਾ ਧਿਆਨ ਉਸ ਪਾਸੇ ਨਹੀਂ ਹੈ ਤੇ ਇਹਦਾ ਮਤਲਬ ਉਹ ਮਾਨਸਿਕ ਤੌਰ ਤੇ ਸੁੱਤਾ ਹੀ ਪਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮਨਾ ਜਾਗ, ਤੇਰੇ ਆਲੇ ਦੁਆਲੇ ਕੀ ਹੋ ਰਿਹਾ ਹੈ ਇਹਨੂੰ ਥੋੜ੍ਹਾ ਜਿਹਾ ਸਮਝ। ਤੇਰਾ ਘਰ ਲੁੱਟਿਆ ਜਾ ਰਿਹਾ ਹੈ, ਤੇਰੇ ਦੇਖਦਿਆਂ ਦੇਖਦਿਆਂ ਕਿੰਨਾ ਕੁਝ ਤੇਰੇ ਜੀਵਨ ਦੇ ਵਿੱਚੋਂ ਚਲਾ ਗਿਆ ਤੇ ਤੂੰ ਗੂੜ੍ਹੀ ਨੀਂਦੇ ਸੁੱਤਾ ਪਿਆ। ਉਹਦਾ ਹੁਣ ਜਾਗਣ ਦਾ ਮਤਲਬ ਜਦੋਂ ਬਾਣੀ ਦੇ ਵਿੱਚ ਆਏਗਾ, ਉਹਦਾ ਮਤਲਬ ਹੈ ਸੁਚੇਤ ਹੋਣਾ। ਤੇ ਇਨਸਾਨ ਇੰਨੀ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਪਿਆ ਹੈ, ਇਹ ਜਿਹੜੀ ਮਾਨਸਿਕ ਨੀਂਦ ਹੈ ਨਾ, ਇਹ ਕਿਸੇ ਅਲਾਰਮ ਦੇ ਨਾਲ ਵੀ ਨਹੀਂ ਖੁੱਲਦੀ, ਇਹ ਕਿਸੇ ਦੇ ਉਠਾਇਆਂ ਵੀ ਨਹੀਂ ਖੁੱਲਦੀ। ਹਜ਼ੂਰ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਇੱਕ ਬਚਨ ਅਸੀਂ ਬੜੀ ਵਾਰ ਵਿਚਾਰਨੇ ਹਾਂ। ਹਜ਼ੂਰ ਗੁਰੂ ਅਰਜਨ ਸਾਹਿਬ ਦਾ ਬਚਨ ਹੁਕਮ ਰੂਪ ਦੇ ਵਿੱਚ ਅਸੀਂ ਬੜੀ ਵਾਰ ਸਰਵਣ ਕੀਤਾ ਤੇ ਉਹਦੇ ਅਰਥ ਵੀ ਅਸੀਂ ਬੜੀ ਵਾਰ ਕਰਨ ਦਾ ਯਤਨ ਕੀਤਾ। ਪੀਓ ਮਦਰੋ ਧਨ ਮਤਵੰਤਾ, ਧਨ ਜਾਗੈ ਜੇ ਪਿਰ ਬੋਲੰਤਾ। ਮਹਾਰਾਜ ਕਹਿੰਦੇ ਇਹ ਜਿਹੜੀ ਜੀਵ ਇਸਤਰੀ ਹੈ, ਇਹ ਮਾਇਆ ਦੇ ਮੋਹ ਦੀ ਸ਼ਰਾਬ ਪੀ ਕੇ ਮਸਤ ਹੋਈ ਪਈ ਹੈ, ਇਹਨੂੰ ਦੁਨੀਆ ਦੀ ਸੁੱਧ ਹੀ ਨਹੀਂ। ਹਾਂ, ਇਹਦੇ ਜਾਗਣ ਦਾ ਸਿਰਫ ਇੱਕੋ ਹੀ ਚਾਂਸ ਹੈ, ਜੇ ਇਹਨੂੰ ਗਿਆਨ ਆ ਜੇ, ਜੇ ਇਹਨੂੰ ਸਮਝ ਆ ਜੇ, ਤੇ ਫਿਰ ਬੰਦੇ ਦੀ ਜਾਗ ਖੁੱਲਦੀ ਹੈ। ਵੀ ਸਾਨੂੰ ਵੀ ਬੜੀ ਵਾਰ ਇੰਜ ਲੱਗਦਾ, ਜਾਗ ਖੁੱਲਣ ਦਾ ਮਤਲਬ ਕਈ ਵਾਰ ਬੜਾ ਸਾਰਾ ਜੀਵਨ ਇਸੇ ਤਰੀਕੇ ਨਾਲ ਲੰਘ ਗਿਆ, ਪਤਾ ਹੀ ਨਹੀਂ ਲੱਗਾ। ਜਦੋਂ ਬਾਣੀ ਦਾ ਗਿਆਨ ਆਇਆ, ਕੋਈ ਸਤਿਗੁਰੂ ਦਾ ਉਪਦੇਸ਼ ਅੰਦਰ ਘਰ ਕੀਤਾ, ਅਸਲ ਗੱਲ ਦੀ ਸਮਝ ਲੱਗੀ, ਤੇ ਉਸ ਦਿਨ ਜੀਵਨ ਦਾ ਨਜ਼ਰੀਆ ਬਦਲ ਜਾਂਦਾ ਹੈ। ਤੇ ਉਹਦਾ ਮਤਲਬ ਕੀ ਹੋਇਆ ਵੀ ਹੁਣ ਤੱਕ ਇਸ ਪੱਖ ਤੋਂ ਅਸੀਂ ਸੁੱਤੇ ਹੀ ਰਹੇ। ਬਾਣੀ ਜਾਗਣ ਦਾ ਮਤਲਬ ਹੈ ਬਾਣੀ ਦਾ ਗਿਆਨ ਆਇਆ।
ਬਾਣੀ ਨੇ ਜਦੋਂ ਗਿਆਨ ਸਾਡੇ ਅੰਦਰ ਬਖਸ਼ਿਸ਼ ਕੀਤਾ, ਉਸ ਦਿਨ ਸਮਝ ਆਈ ਵੀ ਜੋ ਕੁਝ ਹੁਣ ਤੱਕ ਕਰਦੇ ਰਹੇ ਉਹ ਸੁੱਤੇ ਹੀ ਕਰਦੇ ਰਹੇ, ਇਹਦੇ ਬਾਰੇ ਪਤਾ ਹੀ ਨਹੀਂ ਸੀ ਵੀ ਜ਼ਿੰਦਗੀ ਇਦਾਂ ਦੀ ਹੈ। ਸਤਿਗੁਰੂ ਦਾ ਗਿਆਨ ਸਾਨੂੰ ਜਗਾਉਂਦਾ ਹੈ, ਸਾਨੂੰ ਸੁਚੇਤ ਕਰਦਾ ਹੈ। ਤੇ ਜਿਹੜਾ ਇਨਸਾਨ ਸੁਚੇਤ ਰਵੇ ਨਾ, ਜਿਹੜਾ ਇਨਸਾਨ ਜਾਗਦਾ ਰਵੇ, ਉਹਦਾ ਘਰ ਨਹੀਂ ਲੁੱਟਿਆ ਜਾਂਦਾ। ਘਰ ਅਕਸਰ ਉਹਨਾਂ ਦੇ ਹੀ ਲੁੱਟੇ ਜਾਂਦੇ ਨੇ ਜਿਹੜੇ ਕਿ ਬਿਲਕੁਲ ਘੁੱਗ ਨੀਂਦ ਦੇ ਵਿੱਚ ਸੁੱਤੇ ਹੋਣ, ਜਿਨ੍ਹਾਂ ਨੂੰ ਪਤਾ ਹੀ ਨਾ ਹੋਵੇ ਕੌਣ ਸਾਡੇ ਘਰ ਆ ਰਿਹਾ, ਕੌਣ ਸਾਡੇ ਘਰ ਜਾ ਰਿਹਾ, ਖੜਾਕ ਵੀ ਹੋਵੇ ਤੇ ਇਹਨਾਂ ਨੂੰ ਪਤਾ ਨਾ ਲੱਗੇ। ਤੁਸੀਂ ਵੇਖੋ, ਬੜੀ ਵਾਰ ਪਿੰਡਾਂ ਥਾਵਾਂ ਤੇ ਸ਼ਹਿਰਾਂ ਦੇ ਵਿੱਚ ਸਾਡੀਆਂ ਸੁਸਾਇਟੀਜ਼ ਕਲੋਨੀਜ਼ ਦੇ ਵਿੱਚ ਵਾਚਮੈਨ ਰੱਖੇ ਹੁੰਦੇ ਨੇ, ਪਹਿਰੇਦਾਰ ਰੱਖੇ ਹੁੰਦੇ ਨੇ। ਅਕਸਰ ਪਿੰਡਾਂ ਥਾਵਾਂ ਦੇ ਵਿੱਚ ਪਹਿਰੇਦਾਰ ਨੇ ਜਦੋਂ ਪਹਿਰਾ ਦੇਣਾ, ਉਹਨੇ ਗਲੀ ਦੇ ਵਿੱਚੋਂ ਦੀ ਲੰਘਣਾ, ਅਸੀਂ ਸੁਣਦੇ ਹੁੰਨੇ ਵੀ ਨਾਲੇ ਤੇ ਉਹ ਡਾਂਗ ਦਾ ਖੜਾਕ ਕਰਦਾ ਤੇ ਨਾਲੇ ਉੱਚੀ ਸਾਰੀ ਆਵਾਜ਼ ਦੇ ਕੇ ਕਹਿੰਦਾ ਵੀ ਜਾਗਦੇ ਰਹੋ। ਬੰਦਾ ਪੁੱਛੇ, ਜੇ ਅਸੀਂ ਜਾਗਣਾ ਤੇ ਤੈਨੂੰ ਕਾਹਦੇ ਵਾਸਤੇ ਰੱਖਿਆ? ਤੈਨੂੰ ਤੇ ਰੱਖਿਆ ਹੀ ਇਸ ਵਾਸਤੇ ਨਾ ਵੀ ਅਸੀਂ ਆਰਾਮ ਨਾਲ ਸੌਂ ਸਕੀਏ, ਤੇ ਤੂੰ ਕਹਿੰਦਾ ਵੀ ਤੂੰ ਸਾਨੂੰ ਕਹਿ ਰਿਹਾ ਵੀ ਜਾਗਦੇ ਰਹੋ। ਹਾਂ, ਉਹਨੂੰ ਇਸ ਵਾਸਤੇ ਨਹੀਂ ਰੱਖਿਆ ਵੀ ਤੁਸੀਂ ਸੌਂ ਜਾਓ, ਉਹਨੂੰ ਇਸੇ ਵਾਸਤੇ ਰੱਖਿਆ ਵੀ ਤੁਹਾਨੂੰ ਜਗਾ ਸਕੇ। ਕੋਈ ਭੀੜ ਪਵੇ, ਕੋਈ ਬਿਪਤਾ ਪਵੇ, ਕੋਈ ਆ ਰਿਹਾ ਹੈ ਤੇ ਇਸ ਗੱਲ ਦਾ ਧਿਆਨ ਰੱਖੇ, ਤੁਹਾਨੂੰ ਜਗਾ ਸਕੇ ਵੀ ਤੁਸੀਂ ਜਾਗ ਜਾਓ। ਤੇ ਉਹ ਬਾਰ-ਬਾਰ ਇਹ ਕਹਿ ਰਿਹਾ ਵੀ ਮੇਰੇ ਉੱਪਰ ਭਰੋਸਾ ਕਰਕੇ ਇੰਨੀ ਘੂਗ ਨੀਂਦ ਦੇ ਵਿੱਚ ਨਾ ਸੋ ਜਾਇਓ ਵੀ ਮੈਂ ਤੁਹਾਨੂੰ ਆਵਾਜ਼ਾਂ ਮਾਰਦਾ ਰਵਾਂ, ਵੀ ਤੁਹਾਨੂੰ ਇਹ ਵੀ ਨਾ ਪਤਾ ਰਹੇ ਵੀ ਮੇਰੀ ਵੀ ਮਦਦ ਕਰਨੀ ਆ ਕੇ। ਹੁਣ ਉਹ ਸਾਨੂੰ ਸੁਚੇਤ ਕਰ ਰਿਹਾ ਹੈ। ਮੈਂ ਸਿਰਫ ਉਦਾਹਰਣ ਸਾਂਝੀ ਕੀਤੀ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਇਹ ਫੈਸਲਾ ਦੇ ਰਹੀ ਹੈ ਮਨਾ ਜਾਗ, ਤੇ ਸਤਿਗੁਰੂ ਦੀ ਬਾਣੀ ਸਾਨੂੰ ਇਹ ਸਮਝਾ ਰਹੀ ਹੈ ਮਨਾ ਇੰਨੀ ਘੂਗ ਨੀਂਦ ਦੇ ਵਿੱਚ ਨਾ ਸੋ ਜਾਈਂ ਵੀ ਸਾਰਾ ਜੀਵਨ ਗੁਜ਼ਰ ਜਾਏ, ਤੂੰ ਸਿਰਫ ਸਵਾਦ ਦੇ ਵਿੱਚ ਹੀ ਰਹਿ ਜਾਏ, ਤੂੰ ਸਿਰਫ ਪਦਾਰਥ ਇਕੱਠੇ ਕਰਦਾ ਹੀ ਰਹਿ ਜਾਏ, ਇਹ ਕੁਝ ਇਕੱਠਾ ਕਰਦਾ ਹੀ ਰਹਿ ਜਾਏ ਵੀ ਜੋ ਅਸਲ ਜੀਵਨ ਦਾ ਮਕਸਦ ਹੈ ਉਹਦਾ ਤੈਨੂੰ ਪਤਾ ਹੀ ਨਾ ਰਵੇ। ਹਜ਼ੂਰ ਪਾਤਸ਼ਾਹ ਜੀ ਕਹਿੰਦੇ ਜਾਗ ਲੇਹੁ ਰੇ ਮਨਾ, ਜਾਗ ਲੇਹੁ ਮਨਾ, ਸੁਚੇਤ ਹੋ। ਕਿਵੇਂ ਸੁਚੇਤ ਹੋਣਾ, ਕਿਉਂ ਸੁਚੇਤ ਹੋਣਾ? ਅੱਗੇ ਕਹਿੰਦੇ ਕਹਾਂ ਗਾਫਲ ਸੋਇਆ, ਕਿਹੜੀ ਮੂਰਖਤਾ ਦੀ ਨੀਂਦ ਦੇ ਵਿੱਚ ਸੁੱਤਾ ਪਿਆ, ਕਿੰਨਾ ਬੇਸਮਝ ਹੋਇਆ ਪਿਆ।
ਇੰਨੀ ਬੇਸਮਝੀ। ਅੱਗੋਂ ਕਹੇ, ਕੀ ਹੋਇਆ? ਮਹਾਰਾਜ ਕਹਿੰਦੇ, ਤੈਨੂੰ ਪਤਾ ਨਹੀਂ ਲੱਗਾ ਕੀ ਹੋਇਆ? ਤੇਰੇ ਨਾਲ ਕੀ ਵਾਪਰ ਰਿਹਾ, ਤੈਨੂੰ ਪਤਾ ਨਹੀਂ ਲੱਗਾ? ਕਹਿੰਦੇ, ਜੀ ਨਹੀਂ ਪਤਾ ਲੱਗਾ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਦੇਖ, ਜਿਹੜਾ ਤਨ ਤੇਰੇ ਨਾਲ ਪੈਦਾ ਹੋਇਆ, ਤੇਰੇ ਨਾਲ ਦੁਨੀਆ ਦੇ ਵਿੱਚ ਆਇਆ, ਬਾਕੀਆਂ ਦੀ ਤੇ ਗੱਲ ਛੱਡ, ਉਹ ਸਰੀਰ ਵੀ ਤੇਰਾ ਸਾਥ ਛੱਡਦਾ ਜਾ ਰਿਹਾ ਹੌਲੀ ਹੌਲੀ ਤੇ ਤੂੰ ਸੁੱਤਾ ਪਿਆ। ਰਿਸ਼ਤਿਆਂ ਦੀ ਗੱਲ, ਆਪਣਿਆਂ ਦੀ ਗੱਲ, ਦੋਸਤਾਂ ਦੀ ਗੱਲ, ਉਹ ਤੇ ਬਾਅਦ ਦੇ ਵਿੱਚ ਰਹਿ ਗਈ ਨਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਬਾਕੀ ਸਾਰਿਆਂ ਦੀ ਗੱਲ ਛੱਡ, ਜਿਸ ਤਨ ਨੂੰ ਤੂੰ ਆਪਣਾ ਕਹਿੰਦਾ ਹੈ, ਜਿਸ ਤਨ ਦੇ ਉੱਪਰ ਤੂੰ ਮਾਣ ਕਰਦਾ ਹੈ, ਹੌਲੀ ਹੌਲੀ ਇਹ ਤਨ ਵੀ ਤੇਰਾ ਸਾਥ ਛੱਡਦਾ ਜਾ ਰਿਹਾ ਹੈ। ਹੁਣ ਜ਼ੁਬਾਨ ਵੀ ਪਹਿਲਾਂ ਵਾਂਗ ਸਾਥ ਨਹੀਂ ਦੇ ਰਹੀ, ਬੋਲਣਾ ਕੁਝ ਹੋਰ ਚਾਹੁੰਦਾ, ਬੋਲ ਕੁਝ ਹੋਰ ਜਾਂਦੀ ਹੈ। ਕੰਨ ਵੀ ਪਹਿਲਾਂ ਵਾਂਗ ਸਾਥ ਨਹੀਂ ਦਿੰਦੇ, ਕੋਲੋਂ ਕੋਈ ਬੋਲ ਕੇ ਚਲਾ ਜਾਂਦਾ ਤੇ ਤੈਨੂੰ ਸੁਣਦਾ ਹੀ ਨਹੀਂ। ਅੱਖਾਂ ਵੀ ਸਾਥ ਦੇਣੋਂ ਹਟ ਗਈਆਂ, ਪੈਰ ਹੁਣ ਸਾਥ ਨਹੀਂ ਦਿੰਦੇ, ਖੜਿਆ ਨਹੀਂ ਜਾਂਦਾ, ਇਹਨਾਂ ਨੂੰ ਵੀ ਸਹਾਰੇ ਦੀ ਲੋੜ ਹੈ, ਤੂੰ ਸੁੱਤਾ ਹੀ ਰਿਹਾ। ਤੈਨੂੰ ਸਮਝ ਹੀ ਨਹੀਂ ਆਈ ਵੀ ਸਾਰਿਆਂ ਨੇ ਸਾਥ ਛੱਡ ਜਾਣਾ, ਤੂੰ ਇਕੱਲੇ ਨੇ ਰਹਿਣਾ। ਮਹਾਰਾਜ ਕਹਿੰਦੇ, ਤਾਂ ਕਰਕੇ ਜਾਗ ਭਾਈ ਸੁਚੇਤ ਹੋ। ਤੇ ਮਹਾਰਾਜ ਕਹਿੰਦੇ, ਇੱਥੇ ਤੇ ਸਾਰੇ ਹੀ ਸੁੱਤੇ ਪਏ ਨੇ ਨਾ। ਹਜ਼ੂਰ ਦੀ ਬਾਣੀ ਦਾ ਇੱਕ ਬੜਾ ਸੁੰਦਰ ਬਚਨ। ਮਹਾਰਾਜ ਕਹਿੰਦੇ, ਇੱਕ ਜਾਗਦਾ ਹੋਵੇ, ਸਾਰੇ ਸੁੱਤੇ ਹੋਣ ਤਾਂ ਵੀ ਬਚਾਅ ਹੋ ਜਾਂਦਾ। ਸਤਿਗੁਰੂ ਕਹਿੰਦੇ, ਇੱਥੇ ਤੇ ਸਾਰਾ ਸਰੀਰ ਹੀ ਸੁੱਤਾ ਪਿਆ ਨਾ। ਕਿਵੇਂ? ਹਜ਼ੂਰ ਨੇ ਜ਼ਿਕਰ ਕੀਤਾ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਅੱਖਾਂ ਪਰਾਇਆ ਰੂਪ ਵੇਖਣ ਦੇ ਵਿੱਚ ਮਸਤ ਨੇ, ਉਹਨਾਂ ਨੂੰ ਨਹੀਂ ਪਤਾ ਕੀ ਹੋ ਰਿਹਾ, ਉਹ ਆਪਣੇ ਸਵਾਦ ਦੇ ਵਿੱਚ ਮਸਤ ਨੇ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਨ ਨਿੰਦ ਵਿਚਾਰ। ਜਿਹੜੇ ਕੰਨ ਨੇ ਉਹ ਬਸ ਨਿੰਦਾ ਸੁਣਨ ਦੇ ਵਿੱਚ, ਸਵਾਦ ਦੇ ਵਿੱਚ ਮਸਤ ਨੇ, ਉਹਨਾਂ ਨੂੰ ਨਹੀਂ ਪਤਾ ਵੀ ਕੁਝ ਇਕੱਠਾ ਵੀ ਕਰਨਾ ਹੈ। ਰਸਨਾ ਸੋਈ ਲੋਭ ਮੀਠੇ ਸਾਦ। ਜਿਹੜੀ ਜ਼ੁਬਾਨ ਹੈ ਉਹਨੂੰ ਇਹ ਪਤਾ ਵੀ ਬਸ ਮਿੱਠੇ ਮਿੱਠੇ ਸਵਾਦ ਮਿਲਦੇ ਰਹਿਣ। ਮਨ ਸੋਇਆ ਮਾਇਆ ਬਿਸਮਾਦ, ਮਨ ਮਾਇਆ ਦੇ ਚਸਕਿਆਂ ਦੇ ਵਿੱਚ ਸੁੱਤਾ ਪਿਆ। ਫਿਰ ਗੁਰੂ ਸਾਹਿਬ ਨੇ ਇੱਕ ਆਵਾਜ਼ ਮਾਰੀ। ਸਤਿਗੁਰੂ ਬਾਣੀ ਦੇ ਵਿੱਚ ਜ਼ਿਕਰ ਕਰਦੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਮਹਾਰਾਜ ਦੀ ਬਾਣੀ ਦਾ ਬਚਨ, ਸਤਿਗੁਰੂ ਕਹਿੰਦੇ ਤੇਰੇ ਘਰ ਦੇ ਵਿੱਚ ਕੋਈ ਜਾਗਦਾ? ਜਿੰਨੇ ਤੇਰੇ ਪਰਿਵਾਰ ਦੇ ਮੈਂਬਰ ਨੇ, ਇਹ ਸਾਡੇ ਪਰਿਵਾਰ ਦੇ ਮੈਂਬਰ ਹੈ ਜੀ। ਇੱਕ ਤੇ ਸਾਡਾ ਬਾਹਰ ਦਾ ਪਰਿਵਾਰ ਹੋ ਗਿਆ, ਇੱਕ ਸਾਡਾ ਇਹ ਤਨ ਦਾ ਪਰਿਵਾਰ ਹੈ। ਤੇ ਮਹਾਰਾਜ ਕਹਿੰਦੇ ਜਿੰਨੇ ਤੇਰੇ ਪਰਿਵਾਰ ਦੇ ਮੈਂਬਰ ਨੇ ਕੋਈ ਇੱਕ ਵੀ ਜਾਗਦਾ? ਸਾਰੇ ਸੁੱਤੇ ਪਏ ਨੇ। ਅੱਖਾਂ ਨੂੰ ਪਤਾ ਕੰਮ ਕੀ ਕਰਨਾ, ਜ਼ੁਬਾਨ ਨੂੰ ਪਤਾ ਕੀ ਕੰਮ ਕਰਨਾ, ਹੱਥਾਂ ਪੈਰਾਂ ਨੂੰ ਪਤਾ ਕੀ ਕੰਮ ਕਰਨਾ? ਨਹੀਂ ਪਤਾ। ਇਹ ਸਾਰੇ ਹੀ ਸੁੱਤੇ ਪਏ ਨੇ। ਜੇ ਜਾਗਦੇ ਹੁੰਦੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਸਾ ਆਪਣੀ ਲਹੈ। ਜੇ ਕੋਈ ਜਾਗਦਾ ਤੇ ਆਪਣੀ ਵਸਤੂ ਨੂੰ ਬਚਾ ਕੇ ਰੱਖੋ, ਤੇਰਾ ਘਰ ਲੁੱਟਿਆ ਗਿਆ। ਮੂਸਨਹਾਰ ਪੰਚ ਬਟਵਾਰੇ, ਸੂਨੇ ਨਗਰ ਪਏ ਠਗਹਾਰੇ। ਇਹ ਸੂਨੇ ਘਰ ਦੇ ਵਿੱਚ ਪੰਜ ਚੋਰ ਆਏ ਤੇ ਸਭ ਕੁਝ ਚੁਰਾ ਕੇ ਸਭ ਕੁਝ ਚੁੱਕ ਕੇ ਲੈ ਗਏ। ਇਹ ਸੁੱਤਾ ਹੀ ਰਿਹਾ। ਤੇ ਗੁਰੂ ਅਮਰਦਾਸ ਜੀ ਨੇ ਤੇ ਜਗਾਇਆ ਸੀ, ਇੱਕ ਇੱਕ ਦਾ ਨਾਮ ਲੈ ਕੇ ਜਗਾਇਆ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇੱਕ ਇੱਕ ਜੀ ਦਾ ਨਾਮ ਲੈ ਕੇ ਜਗਾਇਆ ਸੀ। ਏ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਹਰ ਬਿਨ ਅਵਰ ਨਾ ਦੇਖੋ ਕੋਈ। ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਸਤਿਗੁਰੂ ਨੇ ਕੰਨਾਂ ਨੂੰ ਜਗਾਇਆ ਸੀ। ਏ ਸਰਵਣੋ ਮੇਰਿਓ ਸਾਚੈ ਸੁਣਨੈ ਨੂੰ ਪਠਾਏ। ਸਤਿਗੁਰੂ ਨੇ ਫਿਰ ਸਮੁੱਚੇ ਸਰੀਰ ਨੂੰ ਆਵਾਜ਼ ਮਾਰ ਕੇ ਸਵਾਲ ਕੀਤਾ, ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਸੁੱਤਾ ਹੀ ਰਿਹਾ। ਸਵਾਲ ਕੀਤਾ ਉਠਾ ਕੇ ਸਰੀਰਾ। ਹੁਣ ਜਦੋਂ ਇਹ ਬਚਨ ਅਸੀਂ ਪੜ੍ਹਨਾ ਤੇ ਬਚਨ ਗੁਰੂ ਅਮਰਦਾਸ ਜੀ ਦਾ ਜਿਹੜਾ ਸਤਿਗੁਰੂ ਨੇ ਸਵਾਲ ਕੀਤਾ, ਉਹ ਸਵਾਲ ਕਦੇ ਆਪਣੇ ਆਪ ਨੂੰ ਕਰੀਏ। ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੈਂ ਆਇਆ। ਤੇ ਮਹਾਰਾਜ ਕਹਿੰਦੇ ਕਮਾਉਣਾ ਤੇ ਕੀ ਸੀ, ਕਰਨਾ ਤੇ ਕੀ ਸੀ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਇਹ ਸਰੀਰ ਨੇ ਚੇਤਾ ਤੇ ਕੀ ਕਰਨਾ ਸੀ, ਇਹ ਸਰੀਰ ਨੇ ਕਮਾਈ ਤੇ ਕੀ ਕਰਨੀ ਸੀ। ਜਿਸ ਰੱਬ ਨੇ ਰਚਨ ਰਚਿਆ, ਜਿਸ ਰੱਬ ਨੇ ਸਰੀਰ ਨੂੰ ਬਣਾਇਆ, ਇਹ ਸਰੀਰ ਉਸੇ ਰੱਬ ਨੂੰ ਭੁਲਾ ਕੇ ਬੈਠਾ ਹੈ। ਇਹਦਾ ਮਤਲਬ ਗਾਫਲਤਾ ਦੀ ਨੀਂਦ ਦੇ ਵਿੱਚ ਸੁੱਤਾ ਪਿਆ ਹੈ, ਬੇਸਮਝ ਹੋਇਆ ਪਿਆ ਹੈ। ਇਹ ਸਰੀਰ ਵੀ ਹੌਲੀ ਹੌਲੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਤੇਰਾ ਸਾਥ ਛੱਡ ਗਿਆ ਤੇ ਤੈਨੂੰ ਸਮਝ ਹੀ ਨਹੀਂ ਆਈ।
ਕਿਸੇ ਨੇ ਨਾਲ ਨਹੀਂ ਨਿਭਣਾ। ਅੱਗੇ ਸਾਹਿਬ ਨੇ ਬਚਨ ਕੀਤਾ, ਮਾਤ ਪਿਤਾ ਸੁਤ ਬੰਧ ਜਨ। ਹੁਣ ਪਹਿਲੇ ਤੇ ਜੀ ਤਿੰਨ ਰਿਸ਼ਤੇ ਹੋ ਗਏ, ਮਾਤਾ ਪਿਤਾ, ਸੁਤ ਦਾ ਅਰਥ ਹੁੰਦਾ ਪੁੱਤਰ। ਅੱਗੇ ਬੰਦ, ਬੰਦ ਇਹਨੂੰ ਬੰਧਪ ਵੀ ਆਖਿਆ ਬਾਣੀ ਦੇ ਵਿੱਚ, ਬੰਧਪ। ਬੰਧਪ ਦਾ ਅਰਥ ਹੁੰਦਾ ਰਿਸ਼ਤੇਦਾਰ, ਸਾਕ ਸੰਬੰਧੀ। ਮਾਤ ਪਿਤਾ ਸੁਤ ਬੰਧ ਜਨ ਹਿਤ ਜਾ ਸਿਉ ਕੀਨਾ। ਹਿੱਤ ਦਾ ਅਰਥ ਹੁੰਦਾ ਪਿਆਰ। ਤੂੰ ਬੜਾ ਪਿਆਰ ਕੀਤਾ ਇਹਨਾਂ ਦੇ ਨਾਲ, ਬੜਾ ਆਪਣਾ ਆਪਣਾ ਕਿਹਾ ਵੀ ਇਹ ਮੇਰੇ ਆਪਣੇ ਨੇ, ਮੇਰੇ ਆਪਣੇ ਨੇ। ਤੇ ਮੈਂ ਨਹੀਂ ਕਹਿੰਦਾ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਉਹਨਾਂ ਨੇ ਤੇਰੇ ਨਾਲ ਕੀ ਕੀਤਾ? ਜਿਨ੍ਹਾਂ ਦੇ ਨਾਲ ਤੂੰ ਪਿਆਰ ਕੀਤਾ, ਜਿਨ੍ਹਾਂ ਨੂੰ ਤੂੰ ਆਪਣੇ ਆਖਿਆ, ਜਿਨ੍ਹਾਂ ਨੇ ਦੇ ਵਾਸਤੇ ਤੂੰ ਸਾਰੀ ਜ਼ਿੰਦਗੀ ਰੱਬ ਨੂੰ ਭੁਲਾ ਕੇ ਬੈਠਾ ਰਿਹਾ, ਉਹਨਾਂ ਨੇ ਤੇਰੇ ਨਾਲ ਕੀ ਕੀਤਾ? ਬਚਨ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਜੀਉ ਛੂਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਅੱਖਰੀ ਅਰਥ ਨੇ ਸਿੱਧੇ ਜਿਹੇ। ਜਿਸ ਦਿਨ ਤੇਰੀ ਦੇਹੀ ਦੇ ਵਿੱਚੋਂ ਸਵਾਸ ਖਤਮ ਹੋ ਗਏ, ਜਿਸ ਦਿਨ ਤੇਰੇ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਤੇਰੇ ਆਪਣਿਆਂ ਨੇ ਚੁੱਕ ਕੇ ਤੈਨੂੰ ਅੱਗ 'ਚ ਸੁੱਟਤਾ, ਜੀਵਨ ਖਤਮ। ਤੇਰੇ ਆਪਣੇ ਜਿਹੜੇ ਨੇ ਉਹੀ ਤੈਨੂੰ ਅੱਗ ਦੇ ਵਿੱਚ ਸੁੱਟ ਕੇ ਚਲੇ ਗਏ। ਹੁਣ ਇਹਦਾ ਮਤਲਬ ਅੱਗੇ ਸਤਿਗੁਰੂ ਨੇ ਫਿਰ ਅੱਗੇ ਉਹ ਗੱਲ ਕਲੀਅਰ ਕੀਤੀ, ਜੀਵਤ ਲੋ ਵਿਵਹਾਰ ਹੈ ਇਹ ਜਗ ਤੁਮ ਜਾਣੋ। ਆ ਜਿਹੜਾ ਜਗਤ ਹੈ ਨਾ, ਇਹ ਜਿਉਂਦੇ ਜੀ ਆ, ਜਿਹੜੇ ਪੁੱਤਰ ਨੇ, ਇਹ ਆ ਸਾਕ ਸੰਬੰਧੀ ਨੇ, ਆ ਰਿਸ਼ਤੇਦਾਰ ਨੇ, ਆ ਉਦੋਂ ਤੱਕ ਹੀ ਨੇ ਜਦੋਂ ਤੱਕ ਸਵਾਸ ਚੱਲਦੇ ਨੇ। ਜਿਸ ਦਿਨ ਸਵਾਸ ਜ਼ਿੰਦਗੀ ਦੇ ਵਿੱਚੋਂ, ਦੇਹੀ ਦੇ ਵਿੱਚੋਂ ਖਤਮ ਹੋ ਗਏ, ਕੋਈ ਆਪਣਾ ਨਹੀਂ ਹੈ ਇੱਥੇ, ਕੋਈ ਸਾਥ ਨਿਭਾਉਣ ਵਾਲਾ ਨਹੀਂ ਹੈ। ਕਾ ਕੀ ਮਾਤ ਪਿਤਾ ਕਹੋ ਕਾ ਕੋ, ਕਵਨ ਪੁਰਖ ਕੀ ਜੋਈ, ਘਟ ਫੂਟੈ ਕੋਈ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਰੇ ਬੋਰੇ ਤੋਹਿ ਘਰੀ ਨਾ ਰਾਖੈ ਕੋਈ, ਤੂੰ RAM ਨਾਮ ਜਪ ਸੋਈ। ਮਹਾਰਾਜ ਕਹਿੰਦੇ ਕਮਲਾ ਹੋਇਆ ਤੂੰ, ਰੱਬ ਦਾ ਨਾਮ ਜਪ ਲੈ। ਜਿਸ ਦਿਨ ਦੇਹੀ ਦੇ ਵਿੱਚੋਂ ਪ੍ਰਾਣ ਮੁੱਕ ਗਏ, ਇਹਨਾਂ ਨੇ ਕਹਿਣਾ ਛੇਤੀ ਚੁੱਕ ਲਓ, ਬੜਾ ਟਾਈਮ ਹੋ ਗਿਆ ਪਏ ਨੂੰ, ਛੇਤੀ ਲੈ ਕੇ ਚੱਲੋ। ਘਰ ਕੀ ਨਾਰ ਬਹੁਤ ਹਿਤ ਜਾਸੋ, ਸਦਾ ਰਹਿਤ ਤਨ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਫਿਰ ਤੇ ਡਰਦੇ ਨੇ ਸਾਰੇ, ਕੋਈ ਨਹੀਂ ਨੇੜੇ ਲੱਗਦਾ। ਤੇ ਮਹਾਰਾਜ ਕਹਿੰਦੇ ਇਸ ਕਰਕੇ ਬੰਦਿਆ ਚੇਤਾ ਕਰ ਲੈ, ਸਮਝ ਲੈ, ਸੋ ਨਾ, ਜਾਗ ਜਾ, ਸੁਚੇਤ ਹੋ ਜਾ। ਜੋ ਨਾਲ ਨਿਭਣ ਵਾਲਾ ਉਹ ਕਮਾ, ਜਿਹੜੀ ਚੀਜ਼ ਇੱਥੇ ਛੁੱਟ ਜੇਗੀ ਉਹ ਤੋਂ ਥੋੜਾ ਜਿਹਾ ਪਿੱਛੇ ਹਟ।
ਪਿੱਛੇ ਹਟਣ ਦਾ ਮਤਲਬ ਇਹ ਨਹੀਂ ਪਰਿਵਾਰ ਛੱਡ ਦੇਣਾ, ਪਿੱਛੇ ਹਟਣ ਦਾ ਮਤਲਬ ਇਹ ਨਹੀਂ ਵੀ ਜ਼ਿੰਮੇਵਾਰੀਆਂ ਤੋਂ ਹਟਣਾ, ਪਰ ਉਹ ਵੀ ਤੇ ਕਮਾ ਜਿਹਨੇ ਨਾਲ ਨਿਭਣਾ। ਹਜ਼ੂਰ ਪਾਤਸ਼ਾਹ ਜੀ ਦਾ ਅੱਜ ਦਾ ਅੰਮ੍ਰਿਤ ਬਚਨ ਹੁਕਮ ਦੇ ਰੂਪ ਦੇ ਵਿੱਚ ਸਤਿਗੁਰੂ ਨੇ ਬਖਸ਼ਿਸ਼ ਕੀਤਾ ਸੀ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਮਹਾਰਾਜ ਕਹਿੰਦੇ ਤੂੰ ਤੇ ਦ੍ਰਿਸ਼ਟ ਨਾ ਧਾਰਤ ਦਾ ਅਰਥ ਤੂੰ ਕਦੇ ਧਿਆਨ ਕੀਤਾ ਤੇਰੀ ਉਮਰ ਲੰਘਦੀ ਜਾ ਰਹੀ ਹੈ। ਅਸੀਂ ਕੱਲ ਵੀ ਸ਼ਾਇਦ ਇਹ ਅਰਥ ਕੀਤੇ ਸੀ, ਤੈਨੂੰ ਪਤਾ ਹੀ ਨਹੀਂ। ਕਰਤ ਵਿਕਾਰ ਦੋ ਕਰ ਝਾਰਤ, ਵਿਕਾਰ ਕਰਦਾ ਰਿਹਾ, ਬੁਰਿਆਈਆਂ ਕਰਦਾ ਰਿਹਾ, ਜਦੋਂ ਜਾਣ ਦਾ ਵੇਲਾ ਆਇਆ ਤੇ ਹੱਥ ਖਾਲੀ ਨੇ, ਕਿਉਂਕਿ ਜੋ ਕੁਝ ਇਕੱਠਾ ਕੀਤਾ ਉਹ ਤੇ ਸਾਂਭਣ ਵਾਲੇ ਆ ਗਏ। ਜੋ ਕੁਝ ਤੂੰ ਸਾਰੀ ਜ਼ਿੰਦਗੀ ਕਮਾ ਕੇ ਬੈਠਾ, ਜੋ ਕੁਝ ਤੂੰ ਉਹਨੂੰ ਸਾਂਭਣ ਵਾਲੇ ਬੈਠੇ ਨੇ, ਤੈਨੂੰ ਸਾਂਭਣ ਵਾਲਾ ਕੌਣ ਹੈ ਹੁਣ? ਜਿਹਨੇ ਤੈਨੂੰ ਸਾਂਭਣਾ ਸੀ ਉਹ ਤੇਰੇ ਕੋਲ ਹੈ ਹੀ ਨਹੀਂ। ਸਾਹਿਬ ਨੇ ਬਖਸ਼ਿਸ਼ ਕੀਤੀ, ਸਭ ਕਿਛ ਜੀਵਤ ਲੋ ਵਿਵਹਾਰ ਹੈ ਜਗ ਤੁਮ ਜਾਣੋ। ਇਹ ਜਗਤ ਮਹਾਰਾਜ ਕਹਿੰਦੇ ਬਸ ਜਿਉਂਦੇ ਜੀ ਦਾ ਵਪਾਰ ਹੈ ਬਸ। ਨਾਨਕ ਹਰ ਗੁਣ ਗਾਏ ਲੈ, ਹਜੇ ਵੀ ਸੁਚੇਤ ਹੋ, ਹਰੀ ਦੇ ਗੁਣ ਗਾਏ ਲੈ। ਸਭ ਸੁਪਨ ਸਮਾਨੋ, ਇਹ ਜੋ ਕੁਝ ਦਿਸ ਰਿਹਾ ਨਾ ਸਭ ਇੱਕ ਸੁਪਨਾ ਹੈ। ਜੋ ਕੁਝ ਆਪਣਾ ਹੈ ਸਭ ਕੁਝ ਇਹ ਸੁਪਨਾ ਹੀ ਚੱਲ ਰਿਹਾ। ਇਸ ਦਿਨ ਜਿਸ ਦਿਨ ਸੁਪਨਾ ਖੁੱਲਿਆ ਤੇ ਹਕੀਕਤ ਇਹ ਹੈ ਵੀ ਤੂੰ ਕੱਲਾ ਆ, ਕੱਲਾ ਆਇਆ ਸੀ, ਕੱਲੇ ਨੇ ਤੁਰ ਜਾਣਾ। ਜਿਹੜੀ ਕਮਾਈ ਤੂੰ ਚੰਗੀ ਕਰ ਲਏਗਾ ਉਹ ਤੇਰੇ ਨਾਲ ਨਿਭ ਜਾਏਗੀ, ਜੇ ਉਹ ਤੂੰ ਚੰਗਿਆਈ ਨਹੀਂ ਕਰੇਗਾ ਤੇ ਜਿੱਦਾਂ ਦਾ ਆਇਆ ਸੀ ਉਦਾਂ ਦਾ ਹੀ ਤੂੰ ਇਸ ਜੀਵਨ ਦੇ ਵਿੱਚੋਂ ਚਲਾ ਜਾਏਗਾ, ਕੁਝ ਵੀ ਨਹੀਂ ਪੱਲੇ ਰਹਿਣਾ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ। ਤਿਲੰਗ ਰਾਗ ਦਾ ਦੂਜਾ ਸ਼ਬਦ ਅੱਜ ਦੇ ਦੀਵਾਨਾਂ ਦੇ ਵਿੱਚ ਅਸੀਂ ਵਿਚਾਰਿਆ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।